ਸਾਹਿਬ ਨੂੰ ਉਡਾਉਣ ਦੀ ਧਮਕੀ ਦੇਣ ਵਾਲੇ ਦੋ ਗ੍ਰਿਫਤਾਰ ਕੀਤੇ ਗਏ ਨੇ। ਤਾਮਿਲਨਾਡੂ ਤੋਂ ਗ੍ਰਿਫਤਾਰ ਹੋਏ ਨੇ। ਐਸਜੀਪੀਸੀ ਨੂੰ ਭੇਜੀਆਂ ਸਨ ਪੰਜ ਮੇਲਾਂ, ਪਾਈਪਾਂ ਦੇ ਵਿੱਚ ਆਰਡੀਐਕਸ ਲਗਾਉਣ ਦਾ ਦਾਅਵਾ ਸੀ। ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਮਾਮਲੇ ਦੇ ਵਿੱਚ ਵੱਡੀ ਖਬਰ ਹੈ। ਪੁਲਿਸ ਨੇ ਕਈ ਲੋਕਾਂ ਨੂੰ ਰਾਉਂਡ ਅਪ ਕੀਤਾ ਹੈ। ਤਾਮਿਲਨਾਡੂ ਦੇ ਨਾਲ ਜੁੜ ਰਹੇ ਨੇ ਮੁਲਜ਼ਮ ਦੇ ਤਾਰ। ਐਸਜੀਪੀਸੀ ਨੂੰ ਭੇਜੀਆਂ ਸਨ ਪੰਜ ਮੇਲਾਂ, ਪਾਈਪਾਂ ਦੇ ਵਿੱਚ ਆਰਡੀਐਕਸ ਲਗਾਉਣ ਦਾ ਦਾਅਵਾ ਕੀਤਾ ਜਾ ਰਿਹਾ ਸੀ। ਸੋ ਅੱਜ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕਰ ਸਕਦੀ ਹੈ ਪੁਲਿਸ। ਦੱਸਦੇ ਕਿ ਲਗਾਤਾਰ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਸਨ। ਪੰਜ ਈਮੇਲ ਭੇਜੀਆਂ ਗਈਆਂ ਸਨ। ਇਸ ਤੋਂ ਪਹਿਲਾਂ ਵੀ ਧਮਕੀ ਮਿਲੀ ਸੀ, ਜਿਸ ਦੇ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਸੀ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੀ ਅਲਰਟ ਹੋ ਚੁੱਕਿਆ ਸੀ ਤੇ ਉਸੇ ਦੇ ਤਹਿਤ ਹੁਣ ਜਿੱਥੇ ਕਿ ਦੋ ਮੁਲਜ਼ਮ ਨੇ ਜਿਹੜੇ ਕਿ ਉਹ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਰਾਉਂਡ ਅਪ ਕੀਤਾ ਹੈ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਤੇ ਕਈ ਵੱਡੇ ਖੁਲਾਸੇ ਕੀਤੇ ਜਾਣਗੇ। ਸੋ ਪੁਲਿਸ ਨੇ ਕਈ ਲੋਕਾਂ ਨੂੰ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਵੱਲੋਂ ਈਮੇਲਾਂ ਭੇਜੀਆਂ ਗਈਆਂ ਸਨ। ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਸੋ ਪੁਲਿਸ ਨੇ ਕਈ ਲੋਕਾਂ ਨੂੰ ਰਾਉਂਡ ਅਪ ਕੀਤਾ ਹੈ। ਦੱਸਦੇ ਕਿ ਪਾਈਪਾਂ ਦੇ ਵਿੱਚ ਆਰਡੀਐਕਸ ਲਗਾਉਣ ਦਾ ਦਾਅਵਾ ਕੀਤਾ ਜਾ ਰਿਹਾ ਸੀ ਉਸ ਈਮੇਲ ਦੇ ਵਿੱਚ, ਜਿੱਥੇ ਕਿ ਧਮਕੀ ਭਰੀ ਇਹ ਈਮੇਲ ਮਿਲੀ ਸੀ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਤਾਂ ਪੁਲਿਸ ਜਿਹੜੀ ਕਿ ਅਲਰਟ ਹੋ ਗਈ ਸੀ, ਜਾਂਚ ਪੜਤਾਲ ਕੀਤੀ ਜਾ ਰਹੀ ਸੀ ਪੂਰੀ, ਜਿਹੜੀ ਕਿ ਇਸ ਦੇ ਬਾਰੇ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਤੇ ਹੁਣ ਜਿਹੜੇ ਕਿ ਤਾਮਿਲਨਾਡੂ ਦੇ ਨਾਲ ਜੁੜੇ ਹੋਏ ਜਿਹੜੇ ਕਿ ਦੋ ਮੁਲਜ਼ਮ ਨੇ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਏ ਨੇ। ਫਿਲਹਾਲ ਜਿਹੜੇ ਕਿ ਪੁੱਛਗਿੱਛ ਅਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੰਜ ਈਮੇਲਾਂ ਭੇਜੀਆਂ ਗਈਆਂ ਸਨ, ਜਿਸ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਮਿਲੀ ਸੀ। ਇਸ ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੋ ਜਗਜੀਤ, ਵੱਡੀ ਖਬਰ ਆਈ ਹੈ ਸਾਹਮਣੇ, ਪੁਲਿਸ ਨੇ ਕੁਝ ਲੋਕਾਂ ਨੂੰ ਰਾਉਂਡ ਅਪ ਕੀਤਾ ਹੈ, ਕੀ ਕੁਝ ਹੋਰ ਜਾਣਕਾਰੀ ਮਿਲੀ ਹੈ?
ਅਹ ਬਿਲਕੁਲ, ਦੇਖੋ ਪਰਮ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ, ਲਗਾਤਾਰ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਲੰਗਰ ਹਾਲ ਨੂੰ ਉਡਾਉਣ ਦੀਆਂ ਪੰਜ ਤੋਂ ਜਿਹੜੀਆਂ ਈਮੇਲਸ ਆ ਚੁੱਕੀਆਂ ਨੇ, ਜਿਸ ਵਿੱਚ ਆਰਡੀਐਕਸ ਲਗਾ ਕੇ ਉਡਾਉਣ ਦੀ ਗੱਲ ਕੀਤੀ ਗਈ ਹੈ, ਕਿਸੇ ਪਾਈਪ ਦੇ ਵਿੱਚ ਰੱਖ ਆਰਡੀਐਕਸ ਰੱਖਣ ਦੀ ਗੱਲ ਕੀਤੀ ਗਈ ਹੈ। ਉਸ ਤੋਂ ਬਾਅਦ ਚ ਲਗਾਤਾਰ ਜਿਸ ਤਰੀਕੇ ਨਾਲ ਜਿਸ ਪ੍ਰਸ਼ਾਸਨ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਲਈ ਮਿਹਨਤਾਂ ਕੀਤੀਆਂ ਜਾ ਰਹੀਆਂ ਸੀ ਕਿ ਕਿਸ ਤਰੀਕੇ ਨਾਲ ਉਹ ਦੋਸ਼ੀਆਂ ਨੂੰ ਫੜਿਆ ਜਾਵੇ। ਨਾਲ ਨਾਲ ਹੀ ਸਾਈਬਰ ਵੱਲੋਂ ਵੀ ਇਹ ਜਿਹੜੀ ਕੋਸ਼ਿਸ਼ ਕੀਤੀ ਜਾ ਸੀ ਜਾ ਰਹੀ ਸੀ ਕਿ ਇਹ ਜਿਹੜੀ ਮੇਲ ਆ ਕਿੱਥੋਂ ਆਈ ਹੈ, ਕਿਸ ਤਰੀਕੇ ਨਾਲ ਆਈ ਆ। ਪਰ ਹੁਣ ਜਿਹੜੀ ਨਵੀਂ ਸੂਤਰਾਂ ਤੋਂ ਅਪਡੇਟ ਮਿਲ ਰਹੀ ਆ ਕਿ ਜਿਹੜੇ ਦੋ ਵਿਅਕਤੀਆਂ ਨੂੰ ਕੀਤਾ ਕਿ ਜਿਨ੍ਹਾਂ ਦੇ ਤਾਮਿਲਨਾਡੂ ਨਾਲ ਜੁੜੇ ਹੋਣ ਦੇ ਜਿਹੜੇ ਆਸਾਰ ਲੱਗ ਰਹੇ ਨੇ, ਪਰ ਕਿਸੇ ਤਰ੍ਹਾਂ ਦੀ ਹਲੇ ਪ੍ਰਸ਼ਾਸਨ ਵੱਲੋਂ ਜਿਹੜੀ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਗਈ। ਪਰ ਜਿਹੜੀ ਦੋ ਜਿਹੜੇ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਆ, ਹੁਣ ਜਿਹੜਾ ਖੁਲਾਸੇ ਵੱਡੇ ਹੋਣਗੇ ਉਹਨਾਂ ਦੇ ਜਾਂਚ ਤੋਂ ਬਾਅਦ ਹੀ ਹੋਣਗੇ ਕਿ ਉਹਨਾਂ ਦਾ ਕੀ ਮਕਸਦ ਆ, ਉਹ ਕੌਣ ਲੋਕ ਨੇ ਅਤੇ ਉਹਨਾਂ ਨੇ ਵੱਲੋਂ ਜਿਹੜਾ ਆਰਡੀਐਕਸ ਲਗਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਆ ਉਹ ਕੀ ਕਾਰਨਾਂ ਲਈ ਦਿੱਤੀ ਗਈ ਆ। ਜੀ ਫਰਮ।
ਜੀ ਬਿਲਕੁਲ, ਜਿਹੜੇ ਕਿ ਲੋਕਾਂ ਨੂੰ ਰਾਉਂਡ ਅਪ ਤਾਂ ਕੀਤਾ ਗਿਆ, ਫਿਲਹਾਲ ਜਿੱਥੇ ਕਿ ਸਰਚ ਆਪਰੇਸ਼ਨ ਵੀ ਰੱਖਿਆ ਹੋਇਆ ਜਾਰੀ, ਜਿੱਥੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿਹਾ ਗਿਆ ਕਿ ਪਾਈਪਾਂ ਦੇ ਵਿੱਚ ਆਰਡੀਐਕਸ ਲਗਾਉਣ ਦਾ ਦਾਅਵਾ ਕੀਤਾ ਗਿਆ, ਸੋ ਉਸ ਨੂੰ ਲੈ ਕੇ ਜਿਹੜੇ ਕਿ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ।
ਬਿਲਕੁਲ, ਦੇਖੋ ਪਰਮ, ਜਿਸ ਤਰੀਕੇ ਨਾਲ ਆਪਾਂ ਜਾਂਚ ਦੀ ਗੱਲ ਕਰੀਏ ਤਾਂ ਉਸੇ ਦਿਨ ਤੋਂ ਹੀ ਜਿਸ ਤਰੀਕੇ ਨਾਲ ਸਵੇਰੇ ਪਹਿਲੀ ਮੇਲ ਆਉਂਦੀ ਹੈ ਤਾਂ ਉਸ ਵੇਲੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਵੱਲੋਂ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਜਿਹੜੀ ਪੁਲਿਸ ਵੱਲੋਂ ਜਿਹੜੀ ਹੈ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਫਿਰ ਜਦੋਂ ਦੂਜੀ ਮੇਲ ਆਉਂਦੀ ਹੈ ਤਾਂ ਦੂਜੀ ਮੇਲ ਆਉਣ ਦੇ ਨਾਲ ਹੀ ਬੀਐਸਐਫ ਦਾ ਸਹਿਯੋਗ ਲਿਆ ਜਾਂਦਾ ਵਾ ਅਤੇ ਜਿਹੜੀਆਂ ਬੰਬ ਨੂੰ ਵੇਖਣ ਵਾਲੀਆਂ ਕੰਪਨੀਆਂ ਨੇ ਉਹਨਾਂ ਦਾ ਲਿਆ ਜਾਂਦਾ, ਜਿਹੜੀਆਂ ਕਿ ਇਸ ਚੀਜ਼ ਨੂੰ ਜਾਂਚ ਕਰਦੀਆਂ ਨਜ਼ਰ ਆਉਂਦੀਆਂ ਨੇ। ਬਾਕੀ ਫਿਰ ਪੂਰੇ ਦਰਬਾਰ ਸਾਹਿਬ ਦੀ ਗੱਲ ਕਰਾਂ ਮੈਂ, ਸਾਰੇ ਕੰਪਲੈਕਸ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਬਿਲਕੁਲ ਗਮਲਿਆਂ ਤੀਕਰ ਦੀ ਜਾਂਚ ਹੋਈ ਆ ਔਰ ਸਾਰੀ ਸਾਈਡਾਂ ਤੇ ਲੱਗੀਆਂ ਜਿਹੜੀ ਗੱਡੀਆਂ ਖੜੀਆਂ ਸੀਗੀਆਂ ਉਹਨਾਂ ਦੀ ਜਾਂਚ ਹੋਈ ਆ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ।
ਜੀ
ਪਰ ਉਸ ਤੋਂ ਬਾਅਦ ਚ ਫਿਰ ਤੋਂ ਫਿਰ ਦਫਾਦਾਰ ਜਦੋਂ ਵਾਰ-ਵਾਰ ਮੇਲਾਂ ਹੁੰਦੀਆਂ ਰਹੀਆਂ, ਪੰਜਵੀਂ ਮੇਲ ਆਉਣ ਦੇ ਬਾਅਦ ਵਿੱਚ ਵੀ ਐਸਜੀਪੀਸੀ ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਸੀ, ਜਿਸ ਵਿੱਚ ਸਾਫ਼ ਤੌਰ ਤੇ ਉਹਨਾਂ ਦੱਸਿਆ ਸੀਗਾ ਕਿ ਐਸਜੀਪੀਸੀ ਵੱਲੋਂ ਉਹਨਾਂ ਦੀ ਟਾਸਕ ਫੋਰਸਾਂ ਲਗਾਈਆਂ ਗਈਆਂ ਨੇ, ਜਿੱਥੇ ਪ੍ਰਸ਼ਾਸਨ ਕਰ ਰਿਹਾ ਵਾ ਸਿਕਿਉਰਿਟੀ, ਉੱਥੇ ਜਿਹੜੀ ਐਸਜੀਪੀਸੀ ਆ ਵੀ ਆਪਣੀ ਤਨਦੇਹੀ ਨਾਲ ਜਿਹੜੀ ਇੱਥੇ ਡਿਊਟੀ ਨਿਭਾਉਂਦੀ ਨਜ਼ਰ ਆਉਂਦੀ ਆ। ਪਰ ਜਿਸ ਤਰੀਕੇ ਨਾਲ ਅੱਜ ਜੇ ਦੋ ਜਣਿਆਂ ਨੂੰ ਰਾਉਂਡ ਅਪ ਕਰਨ ਦੀ ਗੱਲ ਕੀਤੀ ਗਈ ਹੈ, ਪੁਲਿਸ ਵੱਲੋਂ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਕਿ ਦੋ ਜਣਿਆਂ ਨੂੰ ਰਾਉਂਡ ਅਪ ਕੀਤਾ, ਪਰ ਹੁਣ ਜਿਹੜੀ ਇਹ ਗੱਲ ਖੁਲਾਸੇ ਤਾਂ ਹੀ ਹੋਣਗੇ ਜੇ ਉਹਨਾਂ ਵੱਲੋਂ ਕੁਛ ਦੱਸਿਆ ਜਾਂਦਾ ਕਿ ਉਹਨਾਂ ਦਾ ਕੀ ਮਕਸਦ ਸੀਗਾ, ਉਹ ਕੌਣ ਲੋਕ ਨੇ, ਕਿ ਉਹ ਜੇ ਇਹਨਾਂ ਦੇ ਨਾਲ ਜੇ ਰਾਉਂਡ ਅਪ ਕੀਤੇ ਨੇ ਕਿ ਕੀ ਇਸ ਮਾਮਲੇ ਨਾਲ ਜੁੜੇ ਹੈਗੇ ਨੇ ਵੀ ਹਲੇ ਸਵਾਲ ਨੇ ਉਹਨਾਂ ਉੱਤੇ, ਕਿਉਂਕਿ ਜਦ ਤੱਕ ਕੁਝ ਕਲੀਅਰ ਨਹੀਂ ਹੁੰਦਾ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਉਹ ਜਿਹੜੇ ਵਿਅਕਤੀ ਸੀਗੇ ਉਹ ਕੌਣ ਨੇ ਕਿ ਜਾਂ ਸ਼ੱਕ ਦੇ ਆਧਾਰ ਤੇ ਹੀ ਫੜੇ ਗਏ ਨੇ।
ਜੀ
ਜੀ।
ਜੀ ਬਿਲਕੁਲ ਜਗਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।